ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਗੁਰਭੇਜ ਦੇ ਕੋਲ ਪਹੁੰਚੇ ਆ ਤੇ ਤਿੰਨ ਨਗ ਦਿਖਾਵਾਂਗੇ। ਕੁਝ ਨਗ ਜਿਹੜੇ ਸੂਏ ਸਵਾਏ ਤੇ ਕੁਝ ਗੱਭਣ ਤਿਆਰ ਆ। ਕਰਦੇ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੇ?
ਬਸ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਜੀ। ਆਪਣਾ ਨਾਂ ਤੇ ਐਡਰੈਸ ਦੱਸ ਦਿਓ ਇੱਕ ਵਾਰੀ।
ਨਾਮ ਗੁਰਭੇਜ ਜੋ, ਪਿੰਡ ਭਿੱਟੇਵੱਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਜੇ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 8146203773।
ਠੀਕ ਹੈ ਵੀਰ ਜੀ, ਤੇ ਇਧਰੋਂ ਕਰ ਲਈਏ ਸ਼ੁਰੂਆਤ?
ਹਾਂਜੀ, ਇੱਧਰੋਂ ਕਰ।
ਕੀ ਜਾਣਕਾਰੀ ਜੇ ਦੀ?
ਇਹ ਪਹਿਲਾ ਸੂਆ ਝੋਟੀ ਸੂਈ ਜੋ, ਚਾਰ ਦੰਦ ਜੀ।
ਮੂੰਹੋਂ ਚਾਰ ਦੰਦ ਤੇ ਪਹਿਲਾ ਹੀ ਸੂਆ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ 7-8 ਦਿਨ ਹੋ ਗਏ ਜੀ।
7 ਤੋਂ 8 ਦਿਨ। ਤੇ ਕੀ ਜੇ ਜਵਾਕ ਮਗਰੇ ਦੇ?
ਮਗਰ ਕੱਟਾ ਜੋ।
ਕੱਟਾ ਮੇਲ ਕਾਫ ਆ ਗਿਆ ਮਗਰ। ਤੇ ਚਵਾਈ ਚਵਾਈ ਇੱਕ ਨੰਬਰ ਨਿਕਲੀ ਆ?
ਚੋਣ ਚੋਣ ਬੜੀ ਸਾਫ, ਫਿਰ ਗਾਈਆਂ ਵਾਲਾ ਹਿਸਾਬ, ਮੱਝਾਂ ਵਾਲਾ ਹਿਸਾਬ ਹੀ ਨਹੀਂ, ਪਹਿਲਣ ਆਇਆ, ਸਾਫ ਸੂਫ ਬੜੀ ਇੱਧਰ।
ਠੀਕ ਜੀ। ਤੇ ਕਿੰਨਾ ਕੁ ਦੁੱਧ ਤਿਆਰ ਆ ਮੌਕੇ ਤੇ ਇਹਦੇ ਕੋਲ?
ਐ ਵਕਤ 9 ਕਿਲੋ ਠੰਡਾ ਕਰਕੇ ਹੋਊਗਾ।
9 ਲੀਟਰ ਜਿਹੜਾ ਠੰਡਾ ਕਰਕੇ ਕਿੰਨਾ ਕੁ ਭਰੀ ਜਾਊਗੀ?
ਤੇ 11-12 ਕਿਲੋ ਤੇ ਕੱਢੀ ਜਾਊਗੀ, ਕਿਲੋ ਤੋਂ ਉੱਤੇ ਤੇ ਗਾੜੀ ਹੋਊਗੀ ਝੋਟੀ।
ਠੀਕ ਹੈ ਵੀਰ ਜੀ, ਖੋਲ ਦਿਓ ਫਿਰ, ਖੋਲ ਕੇ ਦਿਖਾ ਦਈਏ ਇੱਕ ਵਾਰੀ। ਸੂਆ ਪਹਿਲਾਂ ਦੇ ਮੂੰਹੋਂ ਕਿੰਨੇ ਦੰਦ ਦੱਸੀਏ?
ਮੂੰਹੋਂ ਚਾਰ ਦੰਦ।
ਮੂੰਹੋਂ ਚਾਰ ਦੰਦ ਤੇ ਮਗਰ ਜਿਹੜਾ ਮੇਲ ਕਾਫ ਆ, ਸੂਈ ਨੂੰ ਵੀਰ ਕਹਿੰਦਾ 7 ਤੋਂ 8 ਦਿਨ ਹੋਏ ਆ ਤੇ ਮੌਕੇ ਤੇ ਜਿਹੜਾ ਦੁੱਧ ਤਿਆਰ ਆ, ਕਿੰਨਾ ਦੱਸਿਆ ਵੀਰ ਜੀ?
ਜੀ 9 ਕਿਲੋ ਠੰਡਾ ਕਰਕੇ।
9 ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ।
ਆਲਾ ਦਹਾਂ ਦਾ ਵਿਖਾਊਗੀ ਜੋ।
ਠੀਕ ਹੈ ਵੀਰ ਜੀ, ਵੀਰ ਕਹਿੰਦਾ ਕਿ ਜਿਹੜਾ ਦਿਖਾਵਾ ਹੈ ਉਹ ਦਹਾਂ ਦਾ ਕਰੂਗੀ, ਬਾਕੀ ਜਿਹੜਾ ਲੀਟਰ ਵਾਲਾ ਦੁੱਧ ਆ ਉਹ 9 ਲੀਟਰ ਮੌਕੇ ਤੇ ਤਿਆਰ ਆ। ਚੈੱਕ ਕਰ ਸਕਦੇ ਤੁਸੀਂ, ਵਜਨ ਵਜਨ ਝੋਟੀ ਦਾ ਚੰਗਾ, ਬਾਕੀ ਥਣ ਵੀ ਸੋਹਣਾ ਲੱਗਾ, ਨੋਕ ਵਾਲਾ ਥਣ ਆ। ਚਵਾਈ ਵੀਰ ਕਹਿੰਦਾ ਕਿ ਇੱਕ ਨੰਬਰ ਨਿਕਲੀ ਆ, ਬਾਕੀ ਪਿੱਠ ਪੁੜੇ ਦੀ ਬਿਲਕੁਲ ਸਾਫ਼ ਆ ਝੋਟੀ ਤੇ ਕੱਦ ਵਜਨ ਜਿਹੜਾ ਚੰਗਾ ਝੋਟੀ ਦਾ, ਮੂੰਹ ਅਜੇ ਚਾਰ ਦੰਦ ਆ। ਤੇ ਆ ਲਾਗੇ ਤੋਂ ਵੀ ਅਡਰ ਇੱਕ ਵਾਰੀ ਚੈੱਕ ਕਰ ਲਓ ਤੁਸੀਂ। ਤੇ ਇਹਦਾ ਰੇਟ ਵੀਰ ਜੀ ਕੀ ਕਰ ਦੇਣਾ ਜੀ?
ਵੇਖ ਲਓ ਵੀਰ ਜੀ, ਜਿੰਨੇ ਦੀ ਚੰਗੀ ਲੱਗਦੀ ਤੁਸੀਂ ਦੱਸ ਦਿਓ।
ਨਹੀਂ, ਤੁਸੀਂ ਦੱਸਣਾ ਜੀ।
ਵੀਰ ਜੀ, ਇੱਕ ਦਸ ਦੀ ਦੇ ਦਈਏ।
ਇੱਕ ਦਸ ਦੀ ਕਰ ਦਈਏ ਜਾਇਜ਼ ਹੋਰ।
ਹਾਂਜੀ। 98,000 ਦੀ ਦੇ ਦਈਏ।
ਦੋ ਛੱਡ ਦੇਣਾ ਲੱਖ ਚੋਂ, ਥੋੜਾ ਜਿਹਾ ਹੋਰ ਛੱਡ ਦਿਓ।
ਹਾਂਜੀ। 95,000 ਦੀ ਜੈਸ ਨੂੰ।
ਲਓ ਜੀ, ਹਾਂ ਨਾ ਹੀ ਵੀਰ ਕਹਿੰਦਾ ਕਿ ਜਿਹੜੀ 95,000 ਦੀ ਝੋਟੀ ਦੇ ਦਾਂਗੇ, ਮੂੰਹੋਂ ਚਾਰ ਦੰਦ ਆ ਤੇ 8 ਦਿਨਾਂ ਦੀ ਸੂਈ ਆ ਤੇ ਮੌਕੇ ਤੇ ਜਿਹੜਾ 10 ਲੀਟਰ ਦੁੱਧ ਤਿਆਰ ਆ। ਤੇ ਇਹਦੇ ਕੋਲ ਵੀਰ ਜੀ ਆਹ ਕਿੱਦਾਂ ਜੇ?
ਇਹ ਜੀ ਰਾਤੀ ਸੂਈ ਜੋ।
ਅੱਛਾ ਜੀ।
ਕੱਲ ਵੀ ਜਾਣੀ ਹੈ ਦੁਪਹਿਰੇ ਜੇ 12-1 ਵਜੇ ਸੂਈ ਹੋਊਗੀ, ਸਾਫ਼ ਕਰਤੀ ਜੋ।
ਤੇ ਮਗਰ ਕਾਫ ਕੀ ਆ ਗਿਆ ਇਹਦੇ?
ਕੱਟਾ ਜੋ ਮਗਰ ਇਹਦੇ।
ਮੇਲ ਕਾਫ ਆ ਗਿਆ ਇਹਦੇ ਮਗਰ ਵੀ।
ਹਾਂਜੀ, ਨਾੜੂ ਨਾਲ ਜੋ ਆਵੇ।
ਠੀਕ ਜੀ, ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਵੀ 12-13 ਕਿਲੋ ਤੇ ਕੱਢੀ ਜਾਊਗੀ ਜੋ। ਦੂਜਾ ਸੂਆ ਜੋ ਇਹਦਾ।
ਠੀਕ ਹੈ ਵੀਰ ਜੀ। ਤੇ ਚਵਾਈ ਚਵਾਈ ਕਿੱਦਾਂ ਨਿਕਲੀ ਜੀ ਇਹਦੀ?
ਚੋਣ ਬੜੀ ਸਾਫ਼ ਜੋ।
ਠੀਕ ਹੈ, ਸੂਆ ਦੂਸਰਾ ਹੀ ਹੈ ਨਾ ਇਹ ਵੀ?
ਹਾਂਜੀ, ਸੂਆ
ਖੋਲ ਦਿਓ ਵੀਰ ਜੀ, ਖੋਲ ਕੇ ਦਿਖਾ ਦਈਏ। ਲਓ ਜੀ, ਚੈੱਕ ਕਰ ਸਕਦੇ, ਦੂਸਰਾ ਹੀ ਸੂਆ ਜਿਹੜਾ ਇਹ ਵੀ ਝੋਟੀ ਸੂਈ ਆ। ਤੇ ਮਗਰ ਇਹਦੇ ਕਾਫ ਕੀ ਆਇਆ ਜੇ?
ਕੱਟਾ ਜੋ ਮਗਰ।
ਮੇਲ ਕਾਫ ਇਹਦੇ ਮਗਰ ਵੀ ਆ ਗਿਆ। ਬਾਕੀ ਚੈੱਕ ਕਰ ਸਕਦੇ ਲਾਗੇ ਤੋਂ ਤੁਸੀਂ ਅਡਰ ਦੀ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗੈਪ ਤੇ ਕੱਦ ਜਿਹੜਾ ਇਹ ਵੀ ਝੋਟੀ ਦਾ ਚੰਗਾ, ਪਿੱਠ ਪੁੜੇ ਦੀ ਬਿਲਕੁਲ ਸਾਫ਼ ਆ। ਚੈੱਕ ਕਰ ਲਓ ਲਾਗੇ ਤੋਂ। ਸਿੰਗ ਮੂੰਹ ਦੀ ਕੁਆਲਿਟੀ ਵੀ ਚੈੱਕ ਕਰ ਸਕਦੇ, ਬਿਲਕੁਲ ਚੰਗੀ ਆ। ਸਿੰਗ ਵੀ ਬਹੁਤ ਵਜਨ ਦੇ ਹਿਸਾਬ ਨਾਲ ਫੱਬਦਾ। ਲਓ ਜੀ, ਸੂਆ ਦੂਸਰਾ ਹੀ ਆ ਨਾ ਵੀਰ ਜੀ ਇਹਦਾ ਵੀ?
ਹਾਂਜੀ ਜੀ, ਦੂਸਰਾ ਸੂਆ।
ਚਵਾਈ ਚੁਈ ਇੱਕ ਨੰਬਰ ਹੀ ਨਿਕਲੀ ਇਹਦੀ ਵੀ।
ਚੋਣ ਬੜੀ ਸਾਫ ਜੋ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਵੀਰ ਜੀ, ਤੇ ਇਹਦਾ ਰੇਟ ਕੀ ਕਰ ਦੇਣਾ ਜੀ?
ਹਾਂਜੀ, ਵੇਖ ਲਓ ਵੀਰ ਜੀ, ਦੇ ਦਈਏ 85,000 ਦੀ।
85 ਦੀ?
ਹਾਂਜੀ,
ਵੇਖ ਲਓ, ਕਰਨਾ ਹੋਰ ਛੋਟ ਛੱਪਾ ਤੇ ਕਰ ਦੋ।
ਤਿੰਨ ਛੱਡ ਦਈਏ, 82 ਦੀ ਜਾਣ ਦੀ ਹੈ, 82 ਦੀ ਜਾਣ ਦੀ ਹੈ ਜੀ।
ਸੋਚੀ ਪੈਂਦੇ ਤੁਸੀਂ। 82,000 ਦੀ ਨਹੀਂ ਕਰਦੇ, ਥੋੜਾ ਜਿਹਾ ਹੋਰ ਕਰਦੇ।
ਫੇਰ ਮਾਂ ਚੱਲ ਇੰਨੇ ਚਿਰ ਪਿੱਛੋਂ ਵੀਡੀਓ ਲੱਗੇ ਪਾਉਣ, ਮਾਂ ਫਿਰ ਆਪਾਂ ਰੇਟ ਉਹੀ ਪਾਉਣਾ ਜਿੱਥੇ ਵੇਚੀ ਜਾਣ।
ਆਹੋ, ਉਹ ਤੇ ਗੱਲ ਹੈ, ਬਾਕੀ ਸੋਚੀ ਜ਼ਿਆਦਾ ਪੈ ਜਾਂਦਾ, ਹੋਰ ਨਹੀਂ ਕੋਈ ਵੀ ਗੱਲ।
ਹਾਂਜੀ, 80,000 ਦੀ ਪੂਰੇ ਦੀ ਦੇ ਦਾਂਗੇ।
ਲਓ ਜੀ ਵੀਰ ਜੀ, 80,000 ਦੀ ਵੀਰ ਕਹਿੰਦਾ ਕਿ ਜਿਹੜੀ ਹਾਂ ਨਾ ਹੀ ਝੋਟੀ ਦੇ ਦਾਂਗੇ, ਦੂਸਰਾ ਸੂਆ, ਬਿਲਕੁਲ ਹੀ ਜਾਇਜ਼ ਰੇਟ ਕਰਤਾ ਵੀਰ ਨੇ। ਚਵਾਈ ਚੁਈ ਵੀਰ ਕਹਿੰਦਾ ਕਿ ਇੱਕ ਨੰਬਰ ਨਿਕਲੀ, ਮਗਰ ਮੇਲ ਕਾਫ ਆ ਗਿਆ ਜੇ। ਤੇ ਤੀਸਰੇ ਨੰਬਰ ਤੇ ਵੀਰ ਜੀ ਉਹ ਪਾਉਣੀ ਅਗਲੀ, ਇਹ ਕਿੱਦਾਂ ਜੇ?
ਹਾਂਜੀ, ਉਹ ਗੱਭਣ ਦਾ, ਇਹ ਝੋਟੀ ਗੱਭਣ ਜਾਂ ਦੂਜਾ ਸੂਆ।
ਸੂਆ ਦੂਸਰਾ, ਠੀਕ ਹੈ।
ਹਾਂਜੀ ਹਾਂਜੀ, ਹਾਂ।
ਕਿੰਨੇ ਕੁ ਦਿਨ ਖੜਦੀ ਹੈ ਜੇ?
ਤਿੰਨ ਜੀ ਹਫ਼ਤਾ ਲੈ ਹੀ ਜਾਊਗੀ।
ਹਫਤਾ ਖੰਡ ਜਿਹੜਾ ਖੜਦੀ ਆ, ਨੀਲੀ ਰਾਵੀ ਦਾ ਪੱਖ ਰੱਖਦੀ ਆ ਝੋਟੀ, ਚੈੱਕ ਕਰ ਸਕਦੇ ਤੁਸੀਂ। ਤੇ ਤਿੱਪਣ ਤੁੱਪਣ ਇੱਕ ਨੰਬਰ ਆਈ ਜੇ।
ਹਾਂਜੀ, ਚੋਣ ਚੋਣ ਮੈਂ ਟਿੱਪਣ ਚ ਸਾਫ ਜੀ।
ਠੀਕ ਹੈ ਵੀਰ ਜੀ, ਖੋਲੋ ਫਿਰ ਤੋਰਾ ਤੋਰਾ ਚੈੱਕ ਕਰਾਈਏ। ਸੂਆ ਦੂਸਰਾ ਸੂਣਾ ਨੇ।
ਸੂਆ ਦੂਸਰਾ ਜੀ।
ਠੀਕ ਜੀ। ਕਿੰਨੇ ਕੁ ਦੁੱਧ ਵਾਲੀ ਆ ਵੈਸੇ ਇਹ ਝੋਟੀ ਵੀਰ ਜੀ?
ਦੁੱਧ ਜੀ 14-15 ਕਿਲੋ ਭਰੀ ਜਾਊਗੀ।
ਠੀਕ ਹੈ, ਅੰਦਰ ਰਹੀ ਜ਼ਿਆਦਾ ਜਾਪਦੀ, ਚਿੱਟੀ ਜੀ ਹੋਈ ਆ। ਲਓ ਜੀ, ਜ਼ਿਆਦਾ ਕਿਸੇ ਨੇ ਜਿਹੜੀ ਅੰਦਰ ਹੀ ਬੰਨ ਛੱਡੀ ਆ। ਹੈ ਝੋਟੀ ਜਿਹੜੀ ਨੀਲੀ ਰਾਵੀ ਦੇ ਵਿੱਚ ਆ, ਸਿੰਗ ਮੂੰਹ ਦੀ ਸੋਹਣੀ ਆ, ਨਿੱਕਾ ਨਿੱਕਾ ਜਿਹਾ ਸਿੰਗ ਲੱਗਾ ਤੇ ਕੱਦ ਜਿਹੜਾ ਚੰਗਾ ਵੱਡਾ। ਬਾਕੀ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਕਰਮ ਵਾਲੀ ਨੂੰ। ਕਰੋ ਜੀ ਚੈੱਕ। ਡਰਦੀ ਆ ਥੋੜੀ ਜਿਹੀ ਗੱਲ, ਹੋਰ ਕੋਈ ਨਹੀਂ ਆ। ਕਿੰਨੇ ਦਿਨ ਆਖਿਆ ਜੇ ਲੈ ਜੂਗੀ ਅਜੇ?
ਹਫ਼ਤਾ ਲੈ ਜਾਊਗੀ ਜੀ।
ਹਫਤਾ ਖੰਡ ਜਿਹੜਾ ਖੜਦੀ ਆ ਝੋਟੀ, ਬਾਕੀ ਦੁੱਧ ਚੰਗਾ ਭਰੀ ਜਾਊਗੀ। ਥਣ ਬਹੁਤ ਸੋਹਣਾ ਲੱਗਾ ਜਿਹੜਾ ਨੋਕ ਵਾਲਾ ਥਣ ਆ ਲਾਗੇ ਤੋਂ ਚੈੱਕ ਕਰ ਲਓ ਤੁਸੀਂ। ਤੇ ਤਿੱਪਣ ਤੁੱਪਣ ਵੀਰ ਕਹਿੰਦਾ ਕਿ ਜਿਹੜੀ ਇੱਕ ਨੰਬਰ ਆਈ ਆ। ਤੇ ਇਹਦਾ ਰੇਟ ਵੀਰ ਜੀ ਕੀ ਕਰ ਦੇਣਾ ਆਪਾਂ?
ਵੇਖ ਲਓ ਵੀਰ ਜੀ, ਇੱਕ ਵੀਹ ਦੀ ਦੇ ਦਈਏ।
1,20,000 ਦੀ।
ਹਾਂਜੀ, ਝੋਟੀ ਦਾ ਤੁਹਾਨੂੰ ਪਤਾ ਤੂੰ ਸਵਾ ਕੇ ਵੀ 35 ਦੀ ਵੇਚਦੀ।
ਨਿੱਕਾ ਜਿਹਾ ਰੇਟ ਕਰ ਦੋ, ਬਿਲਕੁਲ ਹੀ ਹਾਂ ਨਾ ਵਾਲਾ। ਬਾਕੀ ਝੋਟੀ ਵੱਡੀ, ਕੋਈ ਸ਼ੱਕ ਨਹੀਂ ਹੈਗਾ, ਹਰ ਪਾਸਿਓਂ ਝੋਟੀ ਸੋਹਣੀ ਨੀਲੀ ਰਾਵੀ ਦੇ ਵਿੱਚ ਆਉਂਦੀ ਆ।
ਹਾਂਜੀ,
ਤੇ ਹਾਂ ਨਾ ਕਰ ਦਈਏ ਵੀਰ ਜੀ
ਹਾਂ ਨਾ ਇੱਕ 15 ਦੇ ਦਈਏ।
1,15,000 ਦੀ, 10 ਦੀ ਨਾ ਕਰ ਦਈਏ।
ਹਾਂਜੀ, ਚੱਲ ਜਾਣ ਦੋ, 8 ਦੀ ਜਾਣ ਦੋ, ਕੋਈ ਚੱਕਰ ਨਹੀਂ।
ਲਓ ਜੀ, 1,08,000 ਦੀ ਵੀਰ ਕਹਿੰਦਾ ਕਿ ਝੋਟੀ ਜਿਹੜੀ ਦੇ ਦਾਂਗੇ।
ਠੀਕ। ਬਾਕੀ ਝੋਟੀ ਸਵਾ ਕੇ ਵੀ ਝੋਟੀ ਇੱਕ 30 35 40 ਦੀ ਵਿਕਦੀ।
ਬਿਲਕੁਲ ਜੀ, ਕੋਈ ਕਾਰੋਬਾਰੀ ਭਰਾ ਵੀ ਆਪਣਾ ਖੜ ਸਕਦਾ ਹੈ ਤੇ ਜਿਹੜੀ ਝੋਟੀ ਅੱਗੇ ਵੀ ਚਾਹ ਪਾਣੀ ਕਿਸੇ ਨੂੰ ਦੇ ਸਕਦੀ ਆ ਵਧੀਆ।
ਹਾਂਜੀ, ਕੱਦ ਕਾਠ ਵੱਡਾ ਜੇ। ਹਾਂਜੀ,
ਵੀਰ ਵਪਾਰੀ ਭਰਾ ਵੀ ਵੀਰ ਨਾਲ ਗੱਲਬਾਤ ਕਰ ਸਕਦਾ। ਹੋਰ ਕੋਈ ਵੀਰ ਜੀ ਕਹਿਣਾ ਹੋਵੇ ਕੁਝ?
ਹੋਰ ਵੀਰ ਜੀ, ਜਿਹੜਾ ਵੀ ਵੀਰ ਭਰਾ ਫੋਨ ਲਾਊਗਾ, ਕੋਈ ਨਹੀਂ, ਮਾਨਤਾਨ ਫੁੱਲ ਹੋਊਗਾ ਜੋ। ਬਾਕੀ ਵੀਰ ਮੇਰਾ ਇੱਥੇ ਆਵੇ, 2 ਟਾਈਮ 3 ਟਾਈਮ ਚਵਾਈ ਕਰਕੇ ਤੇ ਫੇਰ।
ਲਓ ਜੀ, ਵੀਰ ਦੀ ਗੱਲ ਤੁਸੀਂ ਸੁਣੀ ਲਈ। ਵੀਰ ਕਹਿੰਦਾ ਕਿ ਜਿਹੜਾ ਮੌਕੇ ਤੇ ਉਹ ਵੀ ਮਾਨਤਾਨ ਖੁੱਲਾ ਕਰ ਦਾਂਗੇ, ਬਾਕੀ ਆਓ ਆਪਣੀ ਤਸੱਲੀ ਕਰੋ। ਤੇ ਪਸ਼ੂ ਵੀਰ ਦੇ ਕੋਲ ਤਿੰਨੇ ਚੰਗੇ ਆ, ਤਿੰਨੇ ਪਸ਼ੂ ਜਿਹੜੇ ਖਰੀਦਣ ਵਾਲੇ ਅੱਗੇ ਜਾ ਕੇ ਵੀ ਵਿਕਦੇ, ਕੋਈ ਕਾਰੋਬਾਰੀ ਭਰਾ ਵੀ ਖਰੀਦ ਸਕਦਾ ਹੈ। ਤੇ ਵੀਡੀਓ ਜਿਹੜੀ ਵੀਰ ਕਹਿੰਦਾ ਕਿ ਲਓ ਜੀ ਚੈੱਕ, ਵੀਡੀਓ ਪੂਰੀ ਵੇਖੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਦਿਲੋਂ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।